ਉਹ ਇੰਨਾ ਵਧੀਆ ਨਹੀਂ ਰਿਹਾ, ਝੋਨਿਆਂ ਦੇ ਝਾੜ ਝੂੜ ਸੀ ਜਿਹੜੇ ਉਹ ਬਹੁਤ ਘਟੇ ਆ। ਸੋ ਇਹੀ ਗੱਲਾਂ ਹੁੰਦੀਆਂ ਯਾਦ ਕਰਨ ਵਾਲੀਆਂ, ਹਿਸਾਬ ਕਿਤਾਬ ਰੱਖਣ ਵਾਲੀਆਂ। ਸੋ ਜੇ ਹੁਣ ਹਾੜ੍ਹੀ ਦੀ ਗੱਲ ਕਰੀਏ ਤਾਂ ਤਕਰੀਬਨ ਸਾਰੇ ਕਿਸਾਨ ਵੀਰਾਂ ਨੇ ਜਿਹੜੀ ਆਪਣੀ ਉਹ ਹਾੜ੍ਹੀ ਦੀ ਫਸਲ, ਜੇ ਆਪਾਂ ਕਣਕ ਦੀ ਗੱਲ ਕਰੀਏ, ਕਣਕ ਬੀਜ ਲਈ ਆ। ਪਰ ਕੁਝ ਕੁ ਕਿਸਾਨ ਵੀਰ ਹੁੰਦੇ ਆ ਜਿਨ੍ਹਾਂ ਨੇ ਜਿੱਦਾਂ ਮਟਰਾਂ ਦੀ ਬਿਜਾਈ ਕੀਤੀ ਹੁੰਦੀ ਆ ਜਾਂ ਕੋਈ ਹੋਰ ਸਬਜ਼ੀ ਲਈ ਹੁੰਦੀ ਆ ਜਾਂ ਤੋਰੀਆ ਲਿਆ ਹੁੰਦਾ, ਕਈਆਂ ਨੇ ਤੇਲ ਬੀਜ ਦੀ ਕੋਈ ਫਸਲ ਲਈ ਹੁੰਦੀ ਆ, ਉਹਨਾਂ ਨੂੰ ਹੁੰਦਾ ਵੀ ਅਸੀਂ ਹੁਣ ਇਸ ਟਾਈਮ ਤੇ ਜਿਹੜੀ ਆ ਉਹ ਵੈਰਾਈਟੀ ਕਿਹੜੀ ਬੀਜੀਏ। ਸੋ ਵੈਸੇ ਤੇ ਸਮਾਂ ਲੰਘ ਗਿਆ ਵੈਰਾਈਟੀਆਂ ਦਾ, ਪਰ ਇਸ ਸਮੇਂ ਦੇ ਵਿੱਚ ਆਪਾਂ ਕਿਹੜੇ ਕਿਹੜੇ ਆ ਜਿਹੜੇ ਉਹ ਗੱਲਾਂ ਦਾ ਧਿਆਨ ਰੱਖ ਕੇ ਕਣਕ ਦਾ ਜਿਹੜਾ ਉਹ ਝਾੜ ਵਧੀਆ ਲੈ ਸਕਦੇ ਹਾਂ, ਖਾਸ ਤੌਰ ਤੇ ਨਦੀਨ ਪ੍ਰਬੰਧਨ ਦੀ ਗੱਲ ਕਰੀਏ, ਖਾਦ ਪ੍ਰਬੰਧਨ ਦੀ ਗੱਲ ਕਰੀਏ ਜਾਂ ਪਾਣੀ ਪ੍ਰਬੰਧਨ ਦੀ ਗੱਲ ਕਰੀਏ। ਸੋ ਜੇ ਕਿਸਾਨ ਵੀਰਾਂ ਨੇ ਹੁਣ ਦਸੰਬਰ ਦੇ ਵਿੱਚ, ਹੋ ਸਕਦਾ ਉਹ 1% ਹੋਣ ਤੁਹਾਡੇ ਚੋਂ ਜਾਂ ਅੱਧਾ ਪਰਸੈਂਟ ਕਿਸਾਨ ਹੋਣ, ਜੇ ਕਿਸੇ ਨੇ, ਕਿਉਂਕਿ ਸਾਨੂੰ ਫੋਨ ਆਉਂਦੇ ਆ ਕਿ ਕਣਕ ਦੀ ਕਿਹੜੀ ਵੈਰਾਈਟੀ ਬੀਜੀਏ ਹੁਣ। ਸੋ ਸਾਡੇ ਵੱਲੋਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜੀਆਂ ਤਿੰਨ ਵੈਰਾਈਟੀਆਂ ਜਿਹੜੀਆਂ ਉਹ ਸਿਫਾਰਸ਼ ਆ ਜੀ, ਜਿਹਦੇ ਵਿੱਚ PBW 771, PBW 752 ਤੇ PBW 757। ਸੋ ਜਿਹੜੀਆਂ ਇਹ ਵੈਰਾਈਟੀਆਂ ਜੀ, ਜਿਹੜੀ PBW 771 ਆ ਤੇ 752 ਜਿਹੜੀਆਂ ਵੈਰਾਈਟੀਆਂ, ਇਹ ਆਪਾਂ ਅਖੀਰ ਨਵੰਬਰ ਤੋਂ ਲੈ ਕੇ ਅਖੀਰ ਦਸੰਬਰ ਤੱਕ ਆ ਜਿਹੜੀ ਉਹ ਬਿਜਾਈ ਕਰ ਸਕਦੇ ਹਾਂ। ਸੋ ਇਹ ਦੋ ਵੈਰਾਈਟੀਆਂ ਦਾ ਜਿਹੜਾ ਸਮਾਂ ਹੈਗਾ ਹੱਲੇ ਬਿਜਾਈ ਕਰਨ ਦਾ। ਤੇ ਜਿਹੜੀ PBW 757, ਉਹਦੀ ਆਪਾਂ 15 ਜਨਵਰੀ ਤੱਕ ਆ ਜਿਹੜੀ ਉਹ ਬਿਜਾਈ ਕਰ ਸਕਦੇ ਹਾਂ। ਸੋ ਜਿਹੜੇ ਕਿਸਾਨ ਵੀਰਾਂ ਨੇ ਕੋਈ ਸਬਜ਼ੀ ਬੀਜਣ ਤੋਂ ਬਾਅਦ ਕਣਕ ਬੀਜਣੀ ਆ, ਤਾਂ ਉਹ ਇਹ ਤਿੰਨਾਂ ਵੈਰਾਈਟੀਆਂ ਦੇ ਵਿੱਚੋਂ ਕੋਈ ਵੀ ਇੱਕ ਵੈਰਾਈਟੀ ਆ ਜਿਹੜੀ ਉਹ ਬੀਜ ਸਕਦੇ ਆ, ਬਿਜਾਈ ਦੇ ਸਮੇਂ ਦੇ ਨਿਰਭਰ ਕਰਕੇ ਵੀ ਕਿਹੜੇ ਸਮੇਂ ਦੇ ਆਪਾਂ ਬਿਜਾਈ ਕਰਨੀ ਆ। ਇਸ ਤੋਂ ਇਲਾਵਾ ਸਭ ਤੋਂ ਜ਼ਰੂਰੀ ਚੀਜ਼ ਆ ਜਿਹੜੀ ਉਹ ਹੈਗੀ ਜੀ ਆਪਣਾ ਖਾਦ ਪ੍ਰਬੰਧਨ, ਵੀ ਖਾਦਾਂ ਆਪਾਂ ਕਿਹੜੀਆਂ ਕਿਹੜੀਆਂ ਪਾਉਣੀਆਂ, ਕਿਉਂਕਿ ਇਹ ਨਾ ਬੜਾ ਫੋਨ ਆਉਂਦੇ ਆ ਜਦੋਂ ਕਿਸਾਨ ਵੀਰਾਂ ਦੇ ਜਾਂ ਜਦੋਂ ਤੁਹਾਡੇ ਨਾਲ ਵਿਚਰੀਦਾ ਸਾਰਿਆਂ ਦੇ ਨਾਲ, ਤਾਂ ਅੱਜ ਕੱਲ੍ਹ ਪ੍ਰੋਡਕਟ ਬੜੇ ਆ ਗਏ ਮਾਰਕੀਟ ਦੇ ਵਿੱਚ। ਸੋ ਹਰੇਕ ਕਿਸਾਨ ਵੀਰ ਨੂੰ ਹੁੰਦਾ ਵੀ ਮੈਂ ਕਿਹੜਾ ਪ੍ਰੋਡਕਟ ਪਾਵਾਂ, ਕਿਹੜਾ ਨਾ ਪਾਵਾਂ। ਕਈ ਤਰ੍ਹਾਂ ਦੀਆਂ ਚੀਜ਼ਾਂ ਆਈਆਂ, ਕਈ ਤਰ੍ਹਾਂ ਦੇ ਬਾਇਓ ਫਰਟੀਲਾਈਜ਼ਰ ਆ ਗਏ ਆ, ਕਈ ਤਰ੍ਹਾਂ ਦੀਆਂ ਸਪਰੇਆਂ ਆ ਗਈਆਂ। ਸੋ ਆਪਾਂ ਨੂੰ ਇਹ ਚੀਜ਼ ਜ਼ਰੂਰ ਸਮਝਣ ਦੀ ਲੋੜ ਆ ਵੀ ਕਿਹੜੀ ਖੁਰਾਕ ਹੈ ਜਿਹੜੀ ਆਪਣੀ ਕਣਕ ਵਾਸਤੇ ਜ਼ਰੂਰੀ ਆ ਤੇ ਕਿੰਨੀ ਮਾਤਰਾ 'ਚ ਜ਼ਰੂਰੀ ਆ। ਸੋ ਜੇ ਆਪਾਂ ਕਣਕ ਦੀ ਗੱਲ ਕਰੀਏ ਤਾਂ ਤਕਰੀਬਨ ਇਹਨੂੰ 50-25-12 ਜਿਹੜੀ ਆ ਉਹ NPK ਚਾਹੀਦੀ ਹੁੰਦੀ ਆ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ। 110 ਕਿਲੋ ਯੂਰੀਆ ਇਹਨੂੰ ਇੱਕ ਕਿੱਲੇ ਦੀ ਪ੍ਰਤੀ ਏਕੜ, ਜਾਂ 55 ਕਿਲੋ ਡਾਇਆ, ਜੇ ਡਾਇਆ ਨਹੀਂ ਮਿਲਦੀ ਤਾਂ 155 ਕਿਲੋ ਜਿਹੜੀ ਸੁਪਰ ਆ ਤੁਹਾਡੀ ਉਹ ਪ੍ਰਤੀ ਏਕੜ, ਤੇ ਜਾਂ 20 ਕਿਲੋ ਮਿਊਰੇਟ ਆਫ ਪੋਟਾਸ਼ ਹੈ ਜਿਹੜੀ। ਡਾਇਆ DAP ਤਕਰੀਬਨ ਪਾਤੀ ਸਾਰੇ ਕਿਸਾਨ ਵੀਰਾਂ ਨੇ, ਪੋਟਾਸ਼ ਵੀ ਜਿਨ੍ਹਾਂ ਨੂੰ ਲੋੜ ਹੋਊ ਉਹਨਾਂ ਨੇ ਪਾਤੀ ਹੋਣੀ ਆ। ਹੁਣ ਗੱਲ ਆ ਜਾਂਦੀ ਯੂਰੀਏ ਤੇ ਜਾਂ ਨਾਈਟ੍ਰੋਜਨ ਤੇ। ਸੋ ਆਮ ਤੌਰ ਤੇ ਜਿਹੜੇ ਕਿਸਾਨ ਵੀਰਾਂ ਨੂੰ ਇਸ ਵਾਰ ਵੀ ਜਾਂ ਆਪਾਂ ਵੇਖਿਆ ਵੀ ਜਦੋਂ ਆਪਣਾ ਬਿਜਾਈ ਦਾ ਸਮਾਂ ਹੁੰਦਾ, ਕਈ ਵਾਰ ਡਾਇਆ ਨਹੀਂ ਮਿਲਦੀ, ਸੋ ਉਸ ਸਮੇਂ ਦੇ ਉੱਤੇ ਵੀ ਘਬਰਾਉਣ ਦੀ ਲੋੜ ਨਹੀਂ ਹੁੰਦੀ। ਡਾਇਆ ਦੇ ਵਿੱਚ ਤਕਰੀਬਨ ਯੂਰੀਆ ਹੁੰਦਾ, ਨਾਈਟ੍ਰੋਜਨ ਹੁੰਦੀ ਥੋੜ੍ਹੀ ਜਿਹੀ। ਸੋ ਜੇ ਤੁਹਾਨੂੰ TSP ਮਿਲਦੀ ਆ ਜਾਂ SSP ਮਿਲਦੀ ਆ ਤਾਂ ਤਕਰੀਬਨ ਬਿਜਾਈ ਵੇਲੇ 20 ਕਿਲੋ ਯੂਰੀਆ ਨਾਲ ਪਾ ਦਿਆ ਕਰੋ। ਬਾਕੀ ਫਾਸਫੋਰਸ ਦੀ ਕੋਈ ਹੋਰ ਵੀ ਤੁਹਾਨੂੰ ਕੋਈ ਅਲਟਰਨੇਟ ਖਾਦ ਮਿਲਦੀ ਆ, ਤੁਸੀਂ ਕੋਈ ਵਿਕਲਪ ਮਿਲਦਾ ਉਹਦਾ, ਉਹ ਪਾ ਲਿਆ ਕਰੋ।
ਦੂਸਰੀ ਜਿਹੜੀ ਯੂਰੀਆ ਦੀ ਖਾਦ ਆ, ਇਹ ਹੁਣ ਆਪਾਂ ਤਕਰੀਬਨ 90% ਤੋਂ ਵੱਧ ਕਿਸਾਨ ਵੀਰ ਹੋਣੇ ਆ ਜਿਨ੍ਹਾਂ ਨੇ ਪਹਿਲਾ ਪਾਣੀ ਲਾਤਾ ਹੋਣਾ ਤੇ ਖਾਦਾਂ ਪਾਤੀਆਂ ਹੋਣਾ, ਨਦੀਨ ਨਾਸ਼ਕਾਂ ਦੀ ਸਪਰੇਅ ਵੀ ਕਰਤੀ ਹੋਣੀ ਆ। ਪਰ ਹੁਣ ਆਪਾਂ ਅੱਜ ਦੇ ਸਮੇਂ ਦੇ ਵਿੱਚ ਹਾਲੇ ਅੱਧਾ ਦਸੰਬਰ ਚੱਲਣ ਡਿਆ, ਵੀ ਆਪਾਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ, ਤਾਂ ਉਹਦੇ ਵਿੱਚ ਖਾਦ ਪ੍ਰਬੰਧਨ ਹੈ ਜਿਹੜਾ ਉਹ ਬੜਾ ਜ਼ਰੂਰੀ ਆ। ਸੋ ਆਪਾਂ ਕੋਸ਼ਿਸ਼ ਕਰਨੀ ਆ ਕਿ ਪਹਿਲੇ ਪਾਣੀ ਦੇ ਨਾਲ 45 ਕਿਲੋ ਤੇ ਦੂਸਰੇ ਪਾਣੀ ਦੇ ਨਾਲ 45 ਕਿਲੋ ਯੂਰੀਆ ਜਿਹੜੀ ਆਪਾਂ ਉਹ ਪਾ ਦੇਣੀ ਆ। ਕਈ ਵਾਰ ਵੇਖਣ ਦੇ ਵਿੱਚ ਆਉਂਦਾ ਕਿ ਜਦੋਂ ਦੂਸਰੀ ਆਪਾਂ ਖਾਦ ਪਾਉਣੇ ਆ ਨਾ, ਕਈ ਵਾਰ ਮੌਸਮ ਜਿਹੜਾ ਉਹ ਥੋੜ੍ਹਾ ਜਿਹਾ ਧੁੰਦਲਾ ਜਿਹਾ ਹੋ ਜਾਂਦਾ, ਧੁੱਪ ਨਹੀਂ ਲੱਗਦੀ ਚੰਗੀ ਤਰ੍ਹਾਂ, ਜਾਂ ਕਈ ਵਾਰ ਵੇਖਿਆ ਮੀਂਹ ਵੀ ਕਈ ਵਾਰ ਪੈ ਜਾਂਦਾ ਇੱਕ ਅੱਧਾ ਲੋਹੜੀ ਦੇ ਲਾਗੇ। ਸੋ ਉਸ ਟਾਈਮ ਦੇ ਉੱਤੇ ਜਿਹੜੀਆਂ ਲੇਟ ਕਣਕਾਂ ਹੁੰਦੀਆਂ, ਉਹ ਫਿਰ ਕਿਸਾਨ ਵੀਰਾਂ ਨੂੰ ਇਹ ਹੁੰਦਾ ਵੀ ਹੁਣ ਸਾਡੀ ਜਿਹੜੀ ਦੂਜੀ ਖਾਦ ਆ ਨਾ, ਉਹ ਪੈਣ ਦਾ ਸਮਾਂ ਜਿਹੜਾ ਉਹ ਲੰਘਦਾ ਜਾਂਦਾ। ਸੋ ਇਸ ਲਈ ਸਾਡੀ ਇਹ ਸਿਫਾਰਿਸ਼ ਹੈ ਕਿ ਘੱਟੋ ਘੱਟ ਤੁਸੀਂ ਇੱਕ ਚੀਜ਼ ਜ਼ਰੂਰ ਧਿਆਨ ਦੇ ਵਿੱਚ ਰੱਖਿਆ ਕਰੋ ਕਿ ਜਿਹੜੀ ਦੂਜੀ ਖਾਦ ਦੀ ਡੋਜ਼ ਪਾਉਣੀ, ਇਹਨਾਂ ਨੂੰ 55 ਦਿਨ ਟੱਪਣ ਨਾ ਦਿਆ ਕਰੋ। ਜੇ ਕਿਸੇ ਕਾਰਨਾਂ ਕਰਕੇ ਤੁਹਾਡੇ ਕੋਲ ਟਾਈਮ ਨਹੀਂ ਲੱਗਦਾ ਖਾਦ ਪਾਉਣ ਦਾ, ਤਾਂ ਉਹਦਾ ਆਪਣੇ ਕੋਲੇ ਵਿਕਲਪ ਇਹ ਆ ਕਿ ਆਪਾਂ ਜਿਹੜੀ ਆ 7.5% ਜਿਹੜੀ ਯੂਰੀਏ ਦੀ ਸਪਰੇਅ ਆ, ਤਕਰੀਬਨ 15 ਕਿਲੋ 200 ਲੀਟਰ ਪਾਣੀ ਦੇ ਵਿੱਚ ਯੂਰੀਏ ਦਾ ਜਿਹੜਾ ਘੋਲ ਬਣਾ ਕੇ ਆਪਾਂ ਉਹ ਸਪਰੇਅ ਕਰ ਦਿੰਦੇ ਆ, ਤਾਂ ਕਿ ਉਹ ਜਿਹੜੀ ਉਹ ਦੂਜੀ ਡੋਜ਼ ਆ ਜਿਹੜੀ ਉਹ ਖਾਦ ਦੀ ਜਿਹੜੀ ਉਹ ਆਪਣੀ ਕਣਕ ਨੂੰ ਮਿਲ ਜੇ।